ਅਸੀਂ ਵੀ ਜਦੋਂ ਇੱਥੇ ਛੋਟੇ ਛੋਟੇ ਹੁੰਦੇ ਸੀ, ਪਸ਼ੂ ਲੈ ਕੇ ਜਾਂਦੇ ਸੀ, ਇੱਕ ਬੰਦਾ ਮੂਹਰੇ ਭੇਜਦੇ ਸੀ, ਜਾ ਕੇ ਦੇਖ ਕੇ ਆਓ ਵੀ ਕੋਈ ਟ੍ਰੇਨ ਤਾਂ ਨਹੀਂ ਆ ਰਹੀ। ਟ੍ਰੇਨ ਸਾਨੂੰ ਪਤਾ ਨਹੀਂ ਸੀ ਲੱਗਦਾ ਵੀ ਟ੍ਰੇਨ ਸਾਡੇ ਉੱਤੇ ਹੀ ਆ ਚੜੀ। ਉਧਰ ਜੇ ਤੁਸੀਂ 2 ਫੁੱਟ ਤਾਂ ਪੱਟੋਗੇ ਨਾ, ਘੁਮਿਆਰ ਵਾਲੀ ਮਿੱਟੀ ਨਿਕਲਦੀ ਹੈ, ਜਿਹੜੀ ਘੁਮਿਆਰ ਭਾਂਡੇ ਬਣਾਉਂਦੇ ਆ, ਉਹ ਮਿੱਟੀ ਨਿਕਲਦੀ ਆ 2 ਫੁੱਟ ਦੇ ਵਿੱਚ ਹੀ, ਕਿਉਂਕਿ ਉਹ ਹਾਰਡ ਵਾਲੀ ਆ ਉਹ। ਹਾਰਡ ਕਰਕੇ ਉਹ ਆਵਾਜ਼ ਖਾਂਦੀ ਨਹੀਂ ਤੇ ਛੱਡ ਦਿੰਦੀ ਆ, ਇਹ ਆਵਾਜ਼ ਨੂੰ ਖਾਂਦੀ ਆ।
ਸਵਾਗਤ ਹੈ Central Punjab TV ਵਿੱਚ ਤੇ ਮੈਂ ਹਾਂ ਮਨੀਸ਼ ਚੌਹਾਨ। ਤੁਹਾਨੂੰ ਇੱਕ ਅਜੀਬ ਸਟੋਰੀ ਦਿਖਾਵਾਂਗੇ, ਇੱਕ ਅਨੋਖੀ ਸਟੋਰੀ, ਜਿਹੜਾ ਕਿ ਤੁਹਾਨੂੰ ਸੁਣ ਕੇ ਵੀ ਔਰ ਦੇਖ ਕੇ ਵੀ ਹੈਰਾਨ ਹੋ ਜਾਓਗੇ। ਕਦੇ ਤੁਸੀਂ ਸੁਣਿਆ ਹੈਗਾ ਧਰਤੀ ਬੋਲੀ? ਤੁਸੀਂ ਸੁਣਿਆ ਹੋਊਗਾ ਗੂੰਗਾ, ਬੋਲਾ, ਠੀਕ ਆ, ਅੰਧਾ, ਇਹ ਦੇਖਿਆ ਹੋਊਗਾ, ਪਰ ਇਹ ਜਾਨਵਰ 'ਚ ਵੀ ਦੇਖਿਆ ਹੋਊਗਾ, ਇਨਸਾਨਾਂ 'ਚ ਵੀ ਦੇਖਿਆ ਹੋਊਗਾ, ਪਰ ਕਦੇ ਤੁਸੀਂ ਸੁਣਿਆ ਹੈਗਾ ਧਰਤੀ ਵੀ ਬੋਲੀ ਹੋਊਗੀ? ਤੁਹਾਨੂੰ ਇੱਕ ਅਜੀਬ ਸਟੋਰੀ ਦਿਖਾਵਾਂਗੇ ਜਿਹੜਾ ਕਿ ਧਰਤੀ ਬੋਲੀ, ਠੀਕ ਹੈ। ਹੁਣ ਤੁਹਾਨੂੰ ਮੈਂ ਤਸਵੀਰ ਦਿਖਾ ਰਿਹਾ, ਇੱਥੋਂ ਆ ਪਟਰੀਆਂ ਕੋਲੇ ਬਾਈ ਜੀ ਸਾਰੇ ਲੋਕ ਖੜੇ ਨੇ। ਹੁਣ ਟ੍ਰੇਨ ਆ ਰਹੀ ਹੈ, ਹੁਣ ਟ੍ਰੇਨ ਦੇ ਨਜ਼ਦੀਕ ਥੋੜਾ ਜਿਹਾ ਚੱਲਦੇ ਹਾਂ। ਥੋੜਾ ਜਿਹਾ ਭਾਜੀ ਇੱਧਰ ਆ ਜਾਓ, ਅਸੀਂ ਦਿਖਾ ਦਿੰਨੇ ਕਿ ਆਵਾਜ਼ ਆ ਰਹੀ ਹੈ ਕਿ ਨਹੀਂ ਆਵਾਜ਼ ਆ ਰਹੀ ਹੈ। ਆਹ ਦੇਖ ਸਕਦੇ ਹੋ, ਹੁਣ ਉਹ 500 ਮੀਟਰ ਦੀ ਦੂਰੀ ਤੇ ਹੈ ਟ੍ਰੇਨ, ਠੀਕ ਹੈ। ਹੁਣ ਟ੍ਰੇਨ ਆ ਰਹੀ ਹੈ, ਹਾਰਨ ਸੁਣੂਗਾ, ਉਸ ਤੋਂ ਬਾਅਦ ਦੇਖਦੇ ਹਾਂ ਹੁਣ ਆਵਾਜ਼ ਆਊਗੀ। ਆਹ ਦੇਖ ਸਕਦੇ ਹੋ, ਹੁਣ ਆਵਾਜ਼ ਆਣੀ ਬੰਦ ਹੋ ਗਈ। ਹੁਣ ਜਮਾਂ ਹੀ ਸਲੋ ਹੋ ਗਈ ਆਵਾਜ਼। ਆਹ ਦੇਖ ਸਕਦੇ ਹੋ, ਇਹ ਧਰਤੀ ਬੋਲੀ ਆ। ਉਸ ਤੋਂ ਪਹਿਲਾਂ 500 ਮੀਟਰ ਦੂਰੀ ਤੇ ਜਿਹੜਾ ਸੀਗਾ ਆਵਾਜ਼ ਆ ਰਹੀ ਸੀ, ਹੁਣ ਨਹੀਂ ਆਵਾਜ਼ ਆ ਰਹੀ। ਆਹ ਦੇਖ ਸਕਦੇ ਹੋ। ਹੁਣ ਥੋੜੀ ਨਜ਼ਦੀਕ ਆਊਗੀ। ਹੁਣ ਦੇਖੋ, ਆਵਾਜ਼ ਆਣੀ ਸਟਾਰਟ ਹੋ ਗਈ। ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਟ੍ਰੇਨ ਦੀ, ਜਿਹੜੀ ਕਿ ਮਾਲ ਗੱਡੀ ਜਾ ਰਹੀ ਹੈ ਤੇ ਇਹਦੇ ਵਿੱਚ ਕੋਲਾ ਹੈਗਾ, ਜਿਹੜਾ ਕਿ ਤੁਹਾਨੂੰ ਪਿੱਛੇ ਮੈਂ ਤਸਵੀਰ ਦਿਖਾ ਰਿਹਾ ਸੀਗਾ 500 ਮੀਟਰ ਦੂਰੀ ਤੇ। ਤੁਸੀਂ ਦੇਖਿਆ ਤਸਵੀਰ ਵਿੱਚ 500 ਮੀਟਰ ਦੂਰੀ ਤੇ ਉੱਥੇ ਆਵਾਜ਼ ਨਹੀਂ ਆਈ। ਜਦੋਂ ਇਸ ਏਰੀਏ ਤੇ ਪਹੁੰਚੀ, ਆਪਣੇ ਇੱਥੇ ਤੱਕ ਪਹੁੰਚੀ, ਉਦੋਂ ਆਵਾਜ਼ ਆਣੀ ਸਟਾਰਟ ਹੋ ਗਈ ਆ। ਇਹਦਾ ਇਤਿਹਾਸ ਵੀ ਜਾਣਾਂਗੇ, ਸਾਡੇ ਨਾਲ ਪਿੰਡ ਵਾਸੀ ਮੌਜੂਦ ਹੈ। ਇਸ ਸਮੇਂ ਅਸੀਂ ਬਠਿੰਡਾ ਰਾਮਪੁਰਾ ਨੇੜਲੇ ਪਿੰਡ ਜਿਹੜਾ ਹੈਗਾ ਕਰਾੜ ਵਾਲਾ, ਉੱਥੇ ਮੌਜੂਦ ਹਾਂ ਤੇ ਪਿੰਡ ਵਾਸੀ ਮੌਜੂਦ ਹੈ, ਇਹਨਾਂ ਤੋਂ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ?
ਕੇਵਲ ਸਿੰਘ ਆ ਜੀ।
ਤੇ ਤੁਸੀਂ ਇਸ ਪਿੰਡ ਦੇ ਹੀ ਹੋ?
ਹਾਂਜੀ, ਕਰੈੜ ਵਾਲੇ ਦੇ ਜੀ।
ਤੇ ਗੱਲ ਕਰੀਏ ਜਿਹੜਾ ਆਹ ਟ੍ਰੇਨ ਦਾ ਇਤਿਹਾਸ ਹੈ, ਇਤਿਹਾਸ ਦੀ ਗੱਲ ਕਰੀਏ ਇਸ ਪਿੰਡ ਦੀ, ਇਹ ਜਿਹੜਾ ਟ੍ਰੇਨ ਆਈ ਆ 500 ਮੀਟਰ ਦੂਰੀ ਤੇ ਆਵਾਜ਼ ਨਹੀਂ ਆਈ, ਫਿਰ ਜਿਵੇਂ ਕਿ ਇੱਥੇ ਪਹੁੰਚੀ ਉਦੋਂ ਆਵਾਜ਼ ਆਣੀ ਸਟਾਰਟ ਹੋ ਗਈ, ਇਹਦਾ ਇਤਿਹਾਸ ਕੀ ਹੈ?
ਇਹਦਾ ਇਤਿਹਾਸ ਜੀ ਪਹਿਲੇ ਦਿਨ ਤੋਂ ਹੀ ਇਸ ਤਰ੍ਹਾਂ ਹੀ ਹੈ ਜੀ, ਬਿਜਲੀ 500 ਕਿਲੋਮੀਟਰ ਦੂਰੀ ਤੇ ਹੈ ਜੀ, ਆਵਾਜ਼ ਬੰਦ ਹੋ ਜਾਂਦੀ ਆ।
ਹਾਂਜੀ।
ਤੇ ਉਦੋਂ ਅੱਗੇ ਆਵਾਜ਼ ਹੁੰਦੀ ਆ, ਉਦੋਂ ਪਿੱਛੇ ਆਵਾਜ਼ ਹੁੰਦੀ ਆ, ਇੱਥੇ ਆਵਾਜ਼ ਨਹੀਂ ਆਉਂਦੀ ਜੀ।
ਹਾਂਜੀ ਹਾਂਜੀ।
ਇਹ ਪਹਿਲੇ ਦਿਨ ਤੋਂ ਨਹੀਂ ਆ ਰਹੀ ਜੀ, ਬਹੁਤ ਚਿਰ ਹੋ ਗਿਆ ਅਸੀਂ ਸਾਨੂੰ ਦੇਖਦਿਆਂ ਨੂੰ, ਤੇ ਉਦੋਂ ਦੀ ਆਵਾਜ਼ ਨਹੀਂ ਇੱਥੇ ਆ ਰਹੀ। ਅਸੀਂ ਵੀ ਜਦੋਂ ਇੱਥੇ ਛੋਟੇ ਛੋਟੇ ਹੁੰਦੇ ਸੀ, ਪਸ਼ੂ ਲੈ ਕੇ ਜਾਂਦੇ ਸੀ, ਇੱਕ ਬੰਦਾ ਮੂਹਰੇ ਭੇਜਦੇ ਸੀ, ਜਾ ਕੇ ਦੇਖ ਕੇ ਉਹ ਵੀ ਕੋਈ ਟ੍ਰੇਨ ਤਾਂ ਨਹੀਂ ਆ ਰਹੀ। ਟ੍ਰੇਨ ਸਾਨੂੰ ਪਤਾ ਨਹੀਂ ਸੀ ਲੱਗਦਾ ਵੀ ਟ੍ਰੇਨ ਸਾਡੇ ਉੱਤੇ ਆ ਚੜੀ, ਕਿਉਂਕਿ ਆਵਾਜ਼ ਨਹੀਂ ਸੀ ਆਉਂਦੀ, ਆਵਾਜ਼ ਕਰਕੇ ਸਾਨੂੰ ਪਤਾ ਨਹੀਂ ਸੀ ਲੱਗਦਾ। ਫਿਰ ਅਸੀਂ ਮੂਹਰੇ ਅੱਗੇ ਜਾ ਕੇ ਦੇਖਦੇ ਵੀ ਦੋਨਾਂ ਪਾਸੇ ਦੇਖਦੇ ਚੰਗੀ ਤਰ੍ਹਾਂ, ਟ੍ਰੇਨ ਨਹੀਂ ਆਉਂਦੀ, ਉਦੋਂ ਲੰਘਦੇ ਸੀ। ਤੇ ਨਹੀਂ ਕੋਈ ਹਾਦਸਾ ਹੋ ਸਕਦਾ ਸੀਗਾ ਜੇ ਆਪਾਂ ਬਿਨਾਂ ਦੱਸੇ ਤੋਂ ਵੀ ਆਪਾਂ ਲੰਘ ਜਾਂਦੇ ਸੀਗੇ।
ਅੱਛਾ, ਗੱਲ ਕਰੀਏ ਹੋਰਨ ਵੀ ਵੱਜਿਆ, ਠੀਕ ਆ, ਹੋਰਨ ਦੀ ਵੀ ਆਵਾਜ਼ ਨਹੀਂ ਆਈ। ਜਦੋਂ ਇਧਰੋਂ ਟੱਪੀ ਉਦੋਂ ਹੋਰਨ ਦਾ ਵੀ ਔਰ ਜਿਹੜਾ ਚੁੱਕ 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 ਕਰਦਾ ਉਹਦੀ ਵੀ ਆਵਾਜ਼ ਆਈ ਆ, ਇਹ ਕਿਵੇਂ ਹੋ ਸਕਦਾ?
ਇਹ ਜੀ ਸਮਝ ਲਓ ਵੀ ਇੱਥੇ ਕੋਈ ਧਰਤੀ ਦੀ ਫਰਕ ਹੈਗਾ।
ਅੱਛਾ ਅੱਛਾ ਅੱਛਾ।
ਹਾਂ, ਇੱਥੇ ਧਰਤੀ ਇੰਨੇ ਕੁ ਥਾਂ ਦੀ ਧਰਤੀ ਦੀ ਕੁਦਰਤੀ ਫਰਕ ਹੈਗਾ, ਵੀ ਉੱਥੇ ਹੋਰ ਆ ਧਰਤੀ, ਇੱਥੇ ਹੋਰ ਆ।
ਹੁਣ ਕੁਦਰਤੀ
ਇਹਦਾ ਬਾਬੇ ਨਾਨਕ ਵੀ ਕਿਹਾ ਵੀ ਧਰਤੀ ਹੋਰ ਪਰੇ ਹੋਰ ਪਰੇ ਹੋਰ।
ਅੱਛਾ ਅੱਛਾ।
ਵੀ ਪਤਾ ਨਹੀਂ ਕੀ ਕੁਛ ਹੋਵੇ।
ਜਦੋਂ ਕਿਸੇ ਨੇ ਮੈਨੂੰ ਦੱਸਿਆ ਕਿ ਉੱਥੇ ਬੋਲੀ ਧਰਤੀ ਹੈ, ਉੱਥੇ ਮੈਂ ਪਹਿਲਾਂ ਹੈਰਾਨ ਹੋ ਗਿਆ। ਮੈਂ ਕਿਹਾ ਬੋਲੀ ਧਰਤੀ, ਮੈਂ ਤਾਂ ਹੋਰ ਕੁਝ ਤਾਂ ਸੁਣਿਆ ਹੈਗਾ, ਲੋਕ ਇਨਸਾਨ ਜਿਹੜੇ ਹੁੰਦੇ ਆ ਗੂੰਗੇ ਬੋਲੇ, ਠੀਕ ਹੈ, ਇਹ ਤਾਂ ਮੈਂ ਸੁਣਿਆ ਸੀਗਾ, ਪਰ ਧਰਤੀ ਬੋਲੀ ਕਿਵੇਂ ਹੋ ਸਕਦੀ ਹੈ? ਮੈਂ ਜਾਨਵਰ ਵੀ ਦੇਖਿਆ ਸੀ ਪਰ ਧਰਤੀ ਬੋਲੀ ਦਾ ਮੈਂ ਕਿਹਾ ਕੁਛ ਤਾਂ ਚਮਤਕਾਰ ਹੋ ਸਕਦਾ ਹੈਗਾ। ਇਹ ਚਮਤਕਾਰ ਕੀ ਚੀਜ਼ ਹੈ ਜੀ?
ਆਹ ਤੁਹਾਡੇ ਸਾਹਮਣੇ ਆ, ਦੇਖੋ ਜੀ।
ਹਾਂਜੀ, ਮੈਂ ਦੇਖ ਕੇ ਮੈਂ ਤਾਂ ਹੈਰਾਨ ਹੋ ਗਿਆ ਦੇਖ ਕੇ। ਤੇ ਪਿੰਡ ਵਾਸੀ ਤੇ ਵੀ ਜਿਵੇਂ ਮੈਂ ਪਿੰਡ 'ਚ ਪਹੁੰਚਿਆ ਨਾ, ਮੈਂ ਕਿਹਾ ਉਹ ਜਗ੍ਹਾ ਕਿੱਥੇ ਆ, ਉਹਨਾਂ ਨੇ ਸਿੱਧਾ ਦੱਸਤਾ ਕਿ ਉਹ ਉੱਥੇ ਜਾਓ, ਉੱਥੇ ਮਿਲਣਗੇ ਤੁਹਾਨੂੰ। ਫਿਰ ਮੈਂ ਤੁਸੀਂ ਵੀ ਮਿਲੇ, ਫਿਰ ਤੁਹਾਡੇ ਨਾਲ ਗੱਲਬਾਤ ਵੀ ਕਰ ਰਹੇਗਾ। ਤੇ ਗੱਲ ਕਰੀਏ ਇਹ ਚਮਤਕਾਰ, ਇੱਥੇ ਇੱਕ ਐਕਸੀਡੈਂਟ ਵੀ ਹੋਇਆ ਸੀਗਾ, ਐਕਸੀਡੈਂਟ ਦਾ ਵੀ ਕਾਰਨ ਕੀ ਸੀਗਾ?
ਐਕਸੀਡੈਂਟ ਦਾ ਕਾਰਨ ਤਾਂ ਜੀ ਗੱਲ ਇਹ ਸੀ ਵੀ ਇਦੂ 50-60 ਪਹਿਲਾਂ ਸਾਲ ਦੀ ਗੱਲ ਆ ਸਾਡੀ, ਉਦੋਂ ਮਤਲਬ ਕਿ ਉਮਰ ਤਾਂ ਮੇਰੀ 50 ਕੁ ਸਾਲ ਦੀ ਹੋਈ ਹੈਗੀ।
ਹਾਂਜੀ।
ਉਦੋਂ ਪਹਿਲਾਂ 10 ਕੁ ਸਾਲ, 10-15 ਸਾਲ ਪਹਿਲਾਂ ਉੱਥੋਂ ਪਾਣੀ ਆ ਗਿਆ ਜ਼ਿਆਦੇ। ਜ਼ਿਆਦੇ ਪਾਣੀ ਕਾਰਨ ਕੀ ਆਇਆ ਜੀ, ਉਦੋਂ ਮੋਗੇ ਛੋਟੇ ਸੀਗੇ, ਰੇਲਵੇ ਦੇ ਥੱਲੇ ਦੀ ਲੰਘਣ ਵਾਲੇ ਪੁਲ ਹੁਣ ਵੱਡੇ ਬਣ ਗਏ, ਉਦੋਂ ਛੋਟੇ ਹੁੰਦੇ ਸੀਗੇ। ਪਾਣੀ ਝੱਲਿਆ ਨਹੀਂ ਉਹਨਾਂ ਨੇ, ਪਾਣੀ ਇਕੱਠਾ ਹੋਈ ਗਿਆ।
ਅੱਛਾ।
ਜਦੋਂ ਪਾਣੀ ਇਕੱਠਾ ਹੋਈ ਗਿਆ ਹੋਈ ਗਿਆ ਤੇ ਭਾਈ ਪਟੜੀ ਦੇ ਨਾਲ ਲੱਗ ਗਿਆ ਉੱਪਰਲੀ ਦੇ ਪਾਣੀ। ਪਾਣੀ ਜਦੋਂ ਨੇੜੇ ਆ ਗਿਆ, ਉਧਰੋਂ ਜਦੋਂ ਟ੍ਰੇਨ ਰਾਮਪੁਰੇ ਨੂੰ ਆਈ, ਇਧਰੋਂ ਤਪੇ ਜਾਣਾ ਸੀ ਉਹਨੇ, ਤੇ ਲੰਘ ਗਈ ਇੱਕ ਵਾਰੀ ਟ੍ਰੇਨ।
ਹਾਂਜੀ ਹਾਂਜੀ, ਅੱਛਾ।
ਜਦੋਂ ਲੰਘ ਗਈ ਜੇਠੂ ਕੀ ਵਗ ਗਈ, ਜੇਠੂ ਕੀ ਵਗ ਗਈ, ਜੇਠੂ ਕਿਆਂ ਤੋਂ ਗਾਹਾਂ ਤੋਂ ਫੇਰ ਫੋਨ ਆ ਗਿਆ ਉਹਨਾਂ ਨੂੰ ਵੀ ਅੱਗੇ ਤਾਂ ਟ੍ਰੇਨ ਜਾਣੀ ਨਹੀਂ, ਅੱਗੇ ਇਦੋਂ ਵੀ ਜ਼ਿਆਦਾ ਪਾਣੀ ਹੈਗਾ, ਵੀ ਟ੍ਰੇਨ ਤੁਸੀਂ ਵਾਪਸ ਲੈ ਜਾਓ ਤੇ ਰਾਮਪੁਰੇ ਖੜਾ ਦਿਓ, ਵੀ ਇੱਥੇ ਜੇ ਅੱਗੇ ਲੁੱਟ ਖੋਹ ਦਾ ਖਤਰਾ ਹੁੰਦਾ ਸੀਗਾ, ਵੀ ਇੱਥੇ ਆਪਾਂ ਇਹ ਰੱਖ ਨਹੀਂ ਸਕਦੇ ਟ੍ਰੇਨ ਨੂੰ, ਵੀ ਉਸ ਸ਼ਹਿਰ ਦੇ ਵਿੱਚ ਨੇੜੇ ਤੁਸੀਂ ਵਾਪਸ ਲੈ ਜਾਓ। ਉਹ ਟ੍ਰੇਨ ਜਦੋਂ ਵਾਪਸ ਲੈ ਕੇ ਆਏ, ਫਿਰ ਇੱਥੇ ਪੁਲ ਤੇ ਆ ਗਏ।
ਹਾਂਜੀ।
ਪੁਲ ਤੇ ਆਉਣ ਕਾਰਨ ਦੋ ਡੱਬੇ ਥੱਲੇ ਹੀ ਰਹਿ ਗਏ।
ਦੋ ਡੱਬੇ ਥੱਲੇ ਚਲੇ ਗਏ?
ਦੋ, ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ ਵੀ ਕਿੱਧਰ ਗਏ ਕਿੱਧਰ ਨਾ ਗਏ।
ਤੇ ਸਵਾਰੀ ਵੀ ਸੀਗੀ?
ਸਵਾਰੀ ਵਿੱਚੇ ਸਵਾਰੀ ਗਈ ਜੀ।
ਅੱਛਾ।
ਉਹਨਾਂ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ। ਫਿਰ ਵਿੱਚ ਹੀ ਤੁਰ ਗਏ, ਫਿਰ ਖਾਸੇ ਦਿਨ ਟ੍ਰੇਨ ਦੱਸਦੇ ਆ ਵੀ ਖੜੀ ਰਹੀ ਆ ਇੱਥੇ। ਫਿਰ ਉਦੋਂ ਬਾਅਦ ਫਿਰ ਇਹਨਾਂ ਦੀ ਸੈਟਿੰਗ ਮੈਟਿੰਗ ਹੋਈ, ਫਿਰ ਉਦੋਂ ਬਾਅਦ ਸੈਟਿੰਗ ਕੀਤਾ, ਫਿਰ ਉਦੋਂ ਬਾਅਦ ਚੱਲਿਆ। ਫਿਰ ਉਦੋਂ ਬਾਅਦ ਕੀ ਕਰਿਆ ਵੀ ਇਸ ਥਾਂ ਤੇ ਫਿਰ ਊਂ ਵੀ ਡਰ ਜਾ ਭੈ ਹੋ ਗਿਆ ਵੀ ਇੱਥੇ ਦੁਨੀਆ ਇੰਨੀ ਮਰ ਗਈ ਸੀਗੀ ਵੀ ਇੱਥੇ ਕੋਈ ਹੋਰ ਕੋਈ ਬੰਦਾ ਰਾਤ ਨੂੰ ਲੰਘਦਾ ਨਹੀਂ ਸੀ ਹੁੰਦਾ ਛੇਤੀ ਛੇਤੀ, ਡਰ ਜਾ ਪੈ ਜਾਂਦਾ ਹੁੰਦਾ ਸੀ ਫਿਰ ਵੀ ਲੰਘਣ ਦਾ, ਜਾਂ ਦੋ ਚਾਰ ਦਿਨ ਇਕੱਠੇ ਲੰਘਦੇ, ਕੱਲਾ ਤੇ ਕੱਲਾ ਛੇਤੀ ਛੇਤੀ ਆਉਂਦਾ ਨਹੀਂ ਸੀ। ਫਿਰ ਇੱਥੇ ਆਉਂਦਾ ਨਹੀਂ ਸੀ। ਫਿਰ ਪਿੰਡ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਫਿਰ ਇੱਥੇ ਮਹਾਰਾਜ ਪ੍ਰਕਾਸ਼ ਵੀ ਕਰਾਏ।
ਅੱਛਾ।
ਤੇ ਮਹਾਰਾਜ ਪ੍ਰਕਾਸ਼ ਕਰਾਏ ਤੇ ਉਦੋਂ ਬਾਅਦ ਥੋੜਾ ਜਿਹਾ ਫਰਕ ਪੈ ਗਿਆ। ਫਰਕ ਪੈਣ ਕਾ ਕਿਉਂ ਗੁਰੂ ਗ੍ਰੰਥ ਦੀ ਬਾਣੀ ਆ ਜਾਂਦੀ ਹੈ, ਜਿੱਥੋਂ ਫਰਕ ਪੈ ਜਾਂਦਾ ਤੇ ਉਹਦੇ ਨਾਲ ਫਿਰ ਕੁਛ ਨਾ ਕੁਛ ਫਰਕ ਪੈ ਗਿਆ ਤੇ ਹੁਣ ਲੰਘੀ ਲੁੰਘੀ ਜਾਂਦੇ ਆ, ਹੁਣ ਕੋਈ ਦਿੱਕਤ ਨਹੀਂ ਗੀ।
ਅੱਛਾ, ਜਦੋਂ ਤੁਸੀਂ ਛੋਟੇ ਹੁੰਦੇ ਸੀਗੇ, ਛੋਟੇ ਇੱਥੇ ਆਉਂਦੇ ਸੀਗੇ ਤੇ ਤੁਹਾਡੇ ਜਿਹੜੇ ਉਹ ਬਜ਼ੁਰਗ ਹੁੰਦੇ ਸੀਗੇ, ਉਹਨਾਂ ਨੇ ਦੱਸਿਆ ਹੋਊਗਾ ਕਿ ਇੱਥੇ ਬੋਲੀ ਧਰਤੀ ਹੈ। ਤੁਸੀਂ ਫਿਰ ਆਪਣੇ ਉਹ ਹੈਰਾਨ ਹੋ ਕੇ ਤੁਸੀਂ ਆਉਂਦੇ ਹੋਵੋਗੇ, ਦੇਖਦੇ ਹੋਵੋਗੇ, ਕਿਹੋ ਜਿਹਾ ਲੱਗਦਾ ਸੀ ਉਸ ਟਾਈਮ?
ਫਿਰ ਆਏ ਆ ਜੀ, ਇਹ ਜਿਹੜੀ ਧਰਤੀ ਬੋਲੀ ਆ, ਫਿਰ ਮੈਂ ਸੋਚ ਰਿਹਾ ਹੁੰਦਾ ਸੀ, ਉਦੋਂ ਤਾਂ ਮੈਨੂੰ ਪਤਾ ਨਹੀਂ ਸੀਗਾ ਵੀ ਧਰਤੀ ਬੋਲੀ ਆ।
ਦੇਖਣ ਵਾਸਤੇ ਤਾਂ ਆਉਂਦੇ।
ਹਾਂ, ਮੈਂ ਉਦੋਂ ਪਤਾ ਨਹੀਂ ਸੀ ਵੀ ਕਿਵੇਂ ਆ। ਫਿਰ ਹੌਲੀ ਹੌਲੀ ਜੋ ਉਮਰ ਦੇ ਮੁਤਾਬਕ ਜਾਣਕਾਰੀ ਆਈ, ਆਪਦੇ ਦਿਮਾਗ ਨਾਲ ਮੈਂ ਸੋਚਿਆ ਵੀ ਕੀ ਹੋ ਸਕਦਾ ਇਹ ਧਰਤੀ ਦੇ ਵਿੱਚ ਕੀ ਇਹੋ ਜਿਹਾ ਵੀ ਜਿਹੜੀ ਆਵਾਜ਼ ਨੂੰ ਖਤਮ ਕਰ ਲੈਂਦੀ ਆ। ਫਿਰ ਮੈਂ ਹੌਲੀ ਹੌਲੀ ਜਦੋਂ ਪਤਾ ਲੱਗਿਆ ਮੈਨੂੰ ਮੇਰੇ ਮੁਤਾਬਕ, ਫਿਰ ਮੈਂ ਦੇਖਿਆ ਵੀ ਧਰਤੀ ਕਿਹੜੇ ਹਿਸਾਬ ਨਾਲ ਇਹ ਬੰਦ ਹੁੰਦੀ ਆ ਤੇ ਆਵਾਜ਼ ਬੰਦ ਹੁੰਦੀ ਆ। ਫਿਰ ਮੈਂ ਇਹ ਹਿਸਾਬ ਲਾ ਲਿਆ ਵੀ ਇਹ ਧਰਤੀ ਆ ਜਿਹੜੀ ਇੱਥੇ ਟਿੱਬੇ ਵਾਲੀ ਧਰਤੀ ਆ, ਰੇਤਲੀ ਧਰਤੀ ਆ।
ਅੱਛਾ, ਅੱਛਾ।
ਘੱਟੋ ਘੱਟ 25 ਸਾਲ, ਜੇ 25 ਫੁੱਟ ਥੱਲੇ ਜਾਵਾਂਗੇ ਨਾ, ਰੇਤਾ ਰੇਤਾ ਹੀ ਮਿਲੂਗਾ। ਪਾਂਡੋ ਨਹੀਂ ਮਿਲਦੀ, ਕਰੜੀ ਨਹੀਂ ਮਿਲਦੀ, ਠੋਸ ਨਹੀਂ ਮਿਲਦੀ। ਰੇਤਾ ਹੀ ਮਿਲੂਗਾ।
ਹੁਣ ਤੁਹਾਨੂੰ
ਜੇ ਆਪਾਂ ਉਧਰ ਜਾਵਾਂਗੇ, ਉਧਰ ਠੋਸ ਮਿਲੂਗੀ। ਉਧਰ ਜੇ ਤੁਸੀਂ 2 ਫੁੱਟ ਤਾਂ ਪੱਟੋਗੇ ਨਾ, ਘੁਮਿਆਰ ਵਾਲੀ ਮਿੱਟੀ ਨਿਕਲਦੀ ਹੈ, ਜਿਹੜੀ ਘੁਮਿਆਰ ਭਾਂਡੇ ਬਣਾਉਂਦੇ ਆ, ਉਹ ਮਿੱਟੀ ਨਿਕਲਦੀ ਆ 2 ਫੁੱਟ ਦੇ ਵਿੱਚ ਹੀ, ਕਿਉਂਕਿ ਉਹ ਹਾਰਡ ਵਾਲੀ ਆ ਉਹ। ਹਾਰਡ ਕਰਕੇ ਉਹ ਆਵਾਜ਼ ਖਾਂਦੀ ਨਹੀਂ ਤੇ ਛੱਡ ਦਿੰਦੀ ਆ, ਇਹ ਆਵਾਜ਼ ਨੂੰ ਖਾਂਦੀ ਆ।
ਅੱਛਾ, ਇਹ ਆਵਾਜ਼ ਨੂੰ ਖਾ ਜਾਂਦੀ ਹੈ ਕਿਆ?
ਖਾ ਜਾਂਦੀ ਆ। ਇਹਦਾ ਰਿਜ਼ਲਟ ਜਿਵੇਂ ਆਪਾਂ ਦੋ ਕਮਰੇ ਲੈ ਲਓ ਜੀ। ਇੱਕ ਕਮਰਾ ਪੱਕਾ ਹੋਵੇ, ਇੱਕ ਕਮਰਾ ਕੱਚਾ ਹੋਵੇ। ਜੇ ਆਪਾਂ ਪੱਕੇ ਕਮਰੇ ਦੇ ਵਿੱਚ ਬੋਲਾਂਗੇ, ਉਹ ਆਵਾਜ਼ ਆਪਾਂ ਨੂੰ ਦੁੱਗਣੀ ਦਿਖਾਈ ਦੇਊਗੀ। ਡਬਲ ਆਵਾਜ਼ ਵੱਜੂਗੀ, ਆਪਾਂ ਨੂੰ ਸਮਝ ਵੀ ਨਹੀਂ ਆਉਂਦੀ, ਇੰਨੀ ਆਵਾਜ਼ ਬਣ ਜਾਂਦੀ ਆ। ਇਹ ਕੱਚੇ 'ਚ ਬੋਲਾਂਗੇ, ਆਵਾਜ਼ ਸ਼ਾਂਤ ਹੋਊਗੀ, ਜਮਾ ਆਵਾਜ਼ ਨਹੀਂ ਬਣਦੀ। ਇਹੀ ਕਾਰਨ ਇਹ ਮਿੱਟੀ ਦਾ ਗਾ।
ਇਹ ਤਾਂ ਹੈ। ਹੁਣ ਤੁਹਾਨੂੰ ਮੈਂ ਦੱਸਦਾ, ਲੋਕ ਸੋਚਦੇ ਹੋਣਗੇ ਕਿ ਇਹ ਚਮਤਕਾਰ ਹੋ ਸਕਦਾ ਹੈਗਾ। ਕਈ ਲੋਕ, ਮੈਂ ਵੀ ਸੋਚਿਆ, ਮੈਂ ਕਿਹਾ ਯਾਰ ਕੁਛ ਤਾਂ ਹੈ, ਉਹ ਜਗ੍ਹਾ 'ਚ ਕੁਛ ਤਾਂ ਹੈਗੀ, ਚਮਤਕਾਰ ਹੋ ਸਕਦਾ ਹੈਗਾ। ਹੁਣ ਵਿਗਿਆਨਿਕ ਤੌਰ ਤੇ ਗੱਲ ਕਰੀਏ ਤਾਂ ਵਿਗਿਆਨਿਕ ਤੌਰ ਤੇ ਇਹਨਾਂ ਨੇ ਦੱਸਿਆ ਕਿ ਮਿੱਟੀ ਦਾ ਫਰਕ ਵੀ ਹੁੰਦਾ ਹੈਗਾ। ਹੁਣ ਮਿੱਟੀ ਦਾ ਫਰਕ ਵੀ ਦੱਸਿਆ ਇਹਨਾਂ ਨੇ ਔਰ ਇਹ ਵੀ ਦੱਸਿਆ ਹੈਗਾ ਕੀ ਕਹਿੰਦੇ ਆ ਆਪਣਾ ਜਿਹੜੇ ਆਪਣੇ ਮਕਾਨ ਹੁੰਦੇ ਆ, ਉਹਦੀ ਵੀ ਉਦਾਹਰਨ ਦਿੱਤੀ ਹੈਗੀ ਆ। ਹੁਣ ਆਹ ਦੇਖ ਸਕਦੇ ਹੋ, ਗੱਲਬਾਤ ਕੀਤੀ ਇਹਨਾਂ ਨੇ। ਹੁਣ ਪਿੰਡ ਵਾਸੀ ਸੀਗੇ, ਇਹਨਾਂ ਨੇ ਦੱਸਿਆ ਤੇ ਇਹਨਾਂ ਨੇ ਜਿਹੜਾ ਕਿ ਉਦਾਹਰਨ ਵੀ ਦਿੱਤੀ ਹੈਗੀ ਹੈ ਕਿ ਮਕਾਨ ਜਿਹੜਾ ਹੁੰਦਾ ਪੱਕਾ ਆਵਾਜ਼, ਪੱਕੀ ਮਕਾਨ ਹੁੰਦੇ ਆ ਜਿਹੜਾ ਕਿ ਉੱਥੇ ਆਵਾਜ਼ ਘੁੰਮਦੀ ਹੈ, ਠੀਕ ਆ, ਗੂੰਜਦੀ ਵੀ ਹੈਗੀ ਆ। ਜਿਹੜਾ ਕਿ ਮਿੱਟੀ ਵਾਲਾ ਘਰ ਹੁੰਦਾ ਹੈਗਾ, ਮਿੱਟੀ ਵਾਲੇ ਘਰ 'ਚ ਆਵਾਜ਼ ਖਾ ਜਾਂਦੀ ਹੈਗੀ ਆ। ਹੁਣ ਇਹਨਾਂ ਨੇ ਦੱਸਿਆ ਕਿ ਇੱਥੇ ਧਰਤੀ ਜਿਹੜੀ ਹੈ ਰੇਤਲੀ ਹੈ। ਰੇਤਲੀ ਦੀ ਗੱਲ ਕਰੀਏ, ਰੇਤਾ ਜਿਵੇਂ ਕਿ ਹੁਣ ਟ੍ਰੇਨ ਦੀ ਆਵਾਜ਼ ਆਉਂਦੀ ਹੈ ਤੇ ਖਾ ਜਾਂਦੀ ਹੈ ਮਤਲਬ ਆਵਾਜ਼, ਠੀਕ ਹੈ। ਹੁਣ ਉੱਥੇ ਪੱਕੀ ਮਿੱਟੀ ਹੈ, ਇਸ ਕਰਕੇ ਮਿੱਟੀ ਦੇ ਵਿੱਚ ਆਵਾਜ਼ ਖਾਂਦੀ ਨਹੀਂ, ਇਸ ਕਰਕੇ ਉੱਧਰ ਚਲੀ ਜਾਂਦੀ ਹੈਗੀ ਆ। ਹੁਣ ਤੁਸੀਂ ਦੇਖਿਆ ਸੀਗਾ ਕਿ ਟ੍ਰੇਨ ਆਈ, ਟ੍ਰੇਨ ਤੋਂ ਆਉਣ ਤੋਂ ਬਾਅਦ ਨਾ 500 ਮੀਟਰ ਦੀ ਦੂਰੀ ਗੱਲ ਕਰੀਏ, 500 ਮੀਟਰ ਦੀ ਦੂਰੀ ਤੇ ਆਵਾਜ਼ ਆਈ ਹੈ ਨਾ?
ਹਾਂ, ਉਦੋਂ ਪਹਿਲਾਂ ਆਵਾਜ਼ ਆਉਂਦੀ ਹੈ ਪਰ ਇੱਥੇ ਨਹੀਂ ਆਉਂਦੀ।
ਅੱਛਾ, ਇੱਥੇ ਨਹੀਂ ਆਉਂਦੀ ਬਸ। ਹਾਂ।
ਆਹ ਤੁਹਾਨੂੰ ਦਿਖਾਈ ਦਿੱਤਾ ਸੀ, ਦਿਸ ਹੀ ਗਿਆ ਸੀ ਤੁਹਾਨੂੰ।
ਹਾਂਜੀ, ਹਾਂਜੀ।
ਪਤਾ ਹੀ ਲੱਗ ਗਿਆ ਸੀਗਾ।
ਹਾਂਜੀ, ਹਾਂਜੀ।
ਕਿਉਂ ਅਸੀਂ ਤਾਂ ਛੋਟੇ ਛੋਟੇ ਹੁੰਦੇ ਸਾਨੂੰ ਸਾਰਾ ਹਰ ਰੋਜ਼ ਦਾ ਹੀ ਪਤਾ ਸੀਗਾ।
ਹਾਂਜੀ, ਹਾਂਜੀ। ਤੇ ਜਿਵੇਂ ਕਿ ਹੁਣ ਤੁਹਾਡੇ ਰਿਸ਼ਤੇਦਾਰ ਹੁੰਦੇ ਹੈਗੇ, ਸਵਾਲ ਤਾਂ ਪੁੱਛਦੇ ਹੋਣਗੇ ਕਿ ਤੁਹਾਡੇ ਉੱਥੇ ਧਰਤੀ ਉਹ ਹੈਗੀ ਆ ਨਾ, ਬੋਲੀ ਵਾਲੀ ਧਰਤੀ, ਐਂ ਕਹਿੰਦੇ ਹੋਣਗੇ ਰਿਸ਼ਤੇਦਾਰ?
ਰਿਸ਼ਤੇਦਾਰਾਂ ਨੂੰ ਕਿਸੇ ਕਿਸੇ ਨੂੰ ਦੱਸ ਦਈਦਾ, ਕਿਸੇ ਨੂੰ ਨਹੀਂ ਦੱਸੀਦਾ।
ਹਾਂਜੀ, ਹਾਂਜੀ।
ਕਿਉਂਕਿ ਦਿਮਾਗ 'ਚ ਨਹੀਂ ਆਉਂਦੀ।
ਹਾਂ।
ਐਂ ਆ ਜੀ।
ਅੱਛਾ, ਅੱਛਾ, ਅੱਛਾ।
ਬਹੁਤ ਨੂੰ ਅਸੀਂ ਪੁੱਛਣ ਲੱਗ ਜਾਂਦੇ ਵੀ ਕੀ ਗੱਲ ਆ, ਬੋਲੀ ਧਰਤੀ ਕੀ ਆ, ਫਿਰ ਉਹ ਦੱਸ ਦਈਦੀ ਵੀ ਇਸ ਤਰ੍ਹਾਂ ਹੀ ਆ।
ਹਾਂਜੀ, ਹਾਂਜੀ, ਹਾਂਜੀ।
ਹਾਂ, ਤੁਹਾਡੇ ਵਾਂਗੂ ਕੋਈ ਬੰਦਾ ਆਇਆ ਨਹੀਂ ਆਇਆ ਇੰਟਰਵਿਊ ਲੈਣ ਵੀ ਇਹਦੀ ਧਰਤੀ ਦਾ ਰੀਜਨ ਕੀ ਹੈਗਾ।
ਹਾਂ, ਇਹ ਤਾਂ ਹੈ।
ਇਹ ਤੁਸੀਂ ਆਏ ਆ ਪਹਿਲੀ ਵਾਰ। ਇਹ ਤੁਹਾਨੂੰ ਦੱਸਿਆ ਚੰਗੀ ਤਰ੍ਹਾਂ ਵੀ ਆਹ ਚੀਜ਼ ਹੈਗੀ।
ਹਾਂਜੀ, ਹਾਂਜੀ, ਠੀਕ। ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਇਹਨਾਂ ਨੇ ਸਾਰਾ ਇੱਥੇ ਦਾ ਸਟੋਰੀ ਇਤਿਹਾਸ ਦੱਸਿਆ ਕਿ ਇਹ ਗੱਲਬਾਤ ਇਹ ਹੈ ਜੀ। ਕਈ ਲੋਕ ਸੋਚਦੇ ਹੋਣਗੇ ਚਮਤਕਾਰ ਹੈ, ਚਮਤਕਾਰ ਨਹੀਂ ਹੈ ਇਹ, ਇਹ ਧਰਤੀ ਦੀ ਫਰਕ ਹੈਗੀ ਆ। ਕਈ ਕਈ ਜਗ੍ਹਾ 'ਚ ਹੋ ਸਕਦਾ ਕੁਛ ਹੋਇਆ ਹੋਵੇ। ਇੱਥੇ ਐਕਸੀਡੈਂਟ ਦਾ ਵੀ ਕਾਰਨ ਦੱਸਿਆ ਕਿ ਇੱਥੇ ਐਕਸੀਡੈਂਟ ਵੀ ਹੋਇਆ ਸੀਗਾ, ਜਿਹੜੀ ਕਿ ਦੋ ਡੱਬੇ ਚਲੇ ਗਏ ਸੀਗੇ। ਹੁਣ ਇਹਨਾਂ ਨੇ ਇਹ ਵੀ ਉਦਾਹਰਨ ਜਿਹੜੀ ਦੱਸੀ ਹੈਗੀ ਹੈ ਕਿ ਉੱਥੇ ਮਕਾਨ ਦਾ ਜਿਹੜੀ ਮਿੱਟੀ ਦਾ ਘਰ ਹੁੰਦਾ ਹੈਗਾ, ਉਹਦੇ ਵਿੱਚ ਆਵਾਜ਼ ਗੂੰਜਦੀ ਨਹੀਂ ਹੈ, ਉਹ ਆਵਾਜ਼ ਖਾ ਜਾਂਦੀ ਹੈਗੀ ਆ। ਤੇ ਪਲੱਸ ਜਿਹੜੇ ਪੱਕੇ ਮਕਾਨ ਹੁੰਦੇ ਹੈਗੇ ਆ, ਉਹਦੀ ਆਵਾਜ਼ ਗੂੰਜਦੀ ਹੈਗੀ ਆ। ਉਹ ਵੀ ਇੱਥੇ ਆਵਾਜ਼ ਜਿਹੜੀ ਹੈ ਕਿ ਉੱਥੇ ਮਤਲਬ ਇੱਕ ਧਰਤੀ ਖਾ ਜਾਂਦੀ ਆ, ਉਹ ਚਲੀ ਜਾਂਦੀ ਹੈਗੀ ਆ। ਤੇ ਇਹ ਸਟੋਰੀ ਕਿਹੋ ਜਿਹੀ ਲੱਗੀ ਦੱਸਿਓ ਜਰੂਰ। ਤੇ ਤੁਹਾਡੇ ਪਿੰਡ ਦੀ ਕੋਈ ਸਟੋਰੀ ਹੁੰਦੀ ਹੈਗੀ ਆ, ਉਹ ਲਾਈਕ ਕਮੈਂਟ 'ਚ ਤੁਸੀਂ ਦੱਸ ਸਕਦੇ ਹੋ ਕਿ ਇਹ ਸਾਡੇ ਪਿੰਡ ਦੀ ਸਟੋਰੀ ਹੈਗੀ ਆ। ਤੇ ਸਾਡੇ ਚੈਨਲ ਦੀ ਟੀਮ ਜਿਹੜੀ ਹੈ ਉੱਥੇ ਤੁਹਾਡੇ ਨਾਲ ਸੰਪਰਕ ਕਰੇਗੀ ਤੇ ਤੁਹਾਡੇ ਪਿੰਡ 'ਚ ਆ ਕੇ ਤੁਹਾਡੀ ਸਟੋਰੀ ਕਰਾਂਗੇ। ਇਹ ਸਟੋਰੀ ਲਾਈਕ, ਕਮੈਂਟ ਤੇ ਸ਼ੇਅਰ ਜ਼ਿਆਦਾ ਕਰਿਓ ਕਿ ਲੋਕਾਂ ਤੱਕ ਇਹ ਪਹੁੰਚ ਸਕੇ ਆਵਾਜ਼। ਤੇ ਹੁਣ ਦਿਓ ਮੈਨੂੰ ਇਜਾਜ਼ਤ, ਮੈਂ ਮਨੀਸ਼ ਚੌਹਾਨ, ਕਰਾੜ ਵਾਲਾ, ਬਠਿੰਡਾ।